ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਡੇ ਬਾਪੂ ਗਿਆਨ ਸਿੰਘ ਇੰਸਾ ਜੀ ਨੇ ਪੂਜਨੀਕ ਗੁਰੂ ਸੰਤ ਡਾਕਟਰ ਸੁਖਮੀਤ ਰਾਮ ਜੀ ਇੰਸਾ ਤੋਂ ਨਾਮ ਸ਼ਬਦ ਲਿਆ ਹੋਇਆ ਸੀ। ਉਹਨਾਂ ਦੀ ਅੰਤਿਮ ਇੱਛਾ ਸੀਗੀ ਵੀ ਉਹਨਾਂ ਦਾ ਜਿਹੜਾ ਇਹ ਮ੍ਰਿਤਕ ਦੇਹ ਆ, ਉਹਨਾਂ ਦੇ ਮਰਨ ਤੋਂ ਬਾਅਦ ਜਿਹੜੀ ਇਹ ਮੈਡੀਕਲ ਖੋਜਾਂ ਦੇ ਲਈ ਦਾਨ ਕੀਤੀ ਜਾਵੇ, ਜੋ ਕਿ ਪੂਜਨੀਕ ਗੁਰੂ ਦੀਆਂ ਸਿੱਖਿਆਵਾਂ ਦੇ ਉੱਪਰ ਚੱਲਦਿਆਂ ਹੋਇਆਂ ਉਹਨਾਂ ਨੇ ਆਪਣਾ ਪ੍ਰਣ ਕੀਤਾ ਸੀ। ਤਾਂ ਕੱਲ ਮਿਤੀ 8 ਤਰੀਕ ਨੂੰ ਜਿਹੜਾ ਉਹ ਆਪਣੀ ਸਵਾਸਾਂ ਰੂਪੀ ਪੂੰਜੀ ਪੂਰੀ ਕਰਦਿਆਂ ਹੋਇਆਂ ਸਤਿਗੁਰੂ ਦੇ ਚਰਨਾਂ 'ਚ ਜਾ ਬਿਰਾਜੇ ਸਨ। ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਹੋਇਆਂ ਉਹਨਾਂ ਦੇ ਪਰਿਵਾਰ ਵੱਲੋਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ, ਜੋ ਅੱਜ ਆਪਾਂ ਇੱਥੇ ਏਡਾ ਵੱਡਾ ਹਜੂਮ ਦੇਖ ਰਹੇ ਹਾਂ, ਸਾਰੇ ਹੀ ਜਿਹੜੀ ਉਹਨਾਂ ਦੀ ਅੰਤਿਮ ਸ਼ਾਹ ਯਾਤਰਾ ਦੇ ਵਿੱਚ ਹਾਜ਼ਰ ਹੋਏ ਆ। ਤਾਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ, ਵੈਂਕਟੇਸ਼ਵਰ Medical College and Science, Amroha, UP ਦੇ ਵਿੱਚ ਭੇਜੀ ਜਾ ਰਹੀ ਹੈ। ਤਾਂ ਸਮਾਜ ਦੇ ਵਿੱਚ ਵੀ ਜਿਹੜੀਆਂ ਇਸ ਤਰ੍ਹਾਂ ਦੇ ਮਹਾਨ ਕਾਰਜ ਹੁੰਦੇ, ਉਹਨਾਂ ਦੀ ਬਹੁਤ ਉਸਤਤ ਹੁੰਦੀ ਹੈ। ਜੋ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਇਹਨਾਂ ਕੰਮਾਂ ਦੇ ਵਿੱਚ ਪਹਿਲ ਕਰਦੀ ਆ, ਇਸ ਨੂੰ ਦੇਖ ਕੇ ਹੀ ਸਮਾਜ ਜਿਹੜਾ ਅੱਗੇ ਆਉਂਦਾ। ਜਿਵੇਂ ਕਿ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ, ਖੂਨਦਾਨ ਦੇ ਵਿੱਚ ਕੋਈ ਵੀ ਪਹਿਲ ਨਹੀਂ ਕਰਦਾ ਸੀ। ਅੱਜ ਜਿਹੜਾ ਜਾਗਰੂਕਤਾ ਸਮਾਜ ਦੇ ਵਿੱਚ ਆਈ, ਪਰ ਪਹਿਲ ਜਿਹੜੀ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਔਰ ਜਿਉਂਦੇ ਜੀ ਗੁਰਦਾ ਦਾਨ ਕਰਨੇ, ਵੈਸ਼ਿਆਵਾਂ ਨਾਲ ਸ਼ਾਦੀ ਕਰਾਉਣੀ, ਬੱਚਿਆਂ ਤੱਕ ਦਾਨ ਕਰਨੇ ਜਿਹੇ ਮਹਾਨ ਕਾਰਜ ਜਿਹੜੇ ਆ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਕੀਤੇ ਜਾਂਦੇ ਆ। ਉਹਨਾਂ ਹੀ ਮਹਾਨ ਕਾਰਜਾਂ ਦੇ ਵਿੱਚੋਂ ਇੱਕ ਇਹ ਕਾਰਜ ਆ ਸਰੀਰ ਦਾਨ ਮਹਾਂਦਾਨ, ਜਿਹੜਾ ਕਿ ਅੱਜ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਬਲਾਕ ਮੁਕਤਸਰ ਦੇ ਵਿੱਚੋਂ ਪ੍ਰੇਮੀ ਗਿਆਨ ਸਿੰਘ ਇੰਸਾ ਦਾ ਹੋ ਰਿਹਾ। ਤਾਂ ਇਹਦੇ ਲਈ ਜਿਹੜਾ ਸਮਾਜ ਹਮੇਸ਼ਾ ਹੀ ਰਿਣੀ ਰਹੂਗਾ, ਜੋ ਕਿ ਇਹ ਆਪਣਾ ਮ੍ਰਿਤਕ ਦੇਹ ਦਾ ਜਿਹੜੀ ਸਰੀਰ ਦਾਨ ਕਰਕੇ ਜਾ ਰਹੇ ਹੈ।